ਬਠਿੰਡਾ ਦੇ ਅੰਦਰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਮਨਾਇਆ ਗਿਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦਾ ਸ਼ਹੀਦੀ ਦਿਹਾੜਾ। ਵੱਡੀ ਗਿਣਤੀ ਦੇ ਵਿੱਚ ਬਠਿੰਡਾ ਦੀ ਦਾਣਾ ਮੰਡੀ ਵਿੱਚ ਪਹੁੰਚੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕਿਸਾਨ। ਇਸ ਮੌਕੇ ਆਗੂ ਝੰਡਾ ਸਿੰਘ ਜੇਠੂਕੇ ਨੇ ਬੋਲਦਿਆਂ ਕਿਹਾ ਕਿ ਭਾਵੇਂ ਸਾਨੂੰ ਉਹਨਾਂ ਸ਼ਹੀਦਾਂ ਵੱਲੋਂ ਆਜ਼ਾਦੀ ਦਵਾ ਦਿੱਤੀ ਗਈ ਹੈ, ਲੇਕਿਨ ਹਜੇ ਤੱਕ ਸਾਨੂੰ ਪੂਰਨ ਆਜ਼ਾਦੀ ਨਹੀਂ ਮਿਲੀ। ਹਜੇ ਤੱਕ ਵੀ ਸਾਡੇ ਸਾਡੇ ਜਿਹੜੇ ਲੀਡਰ ਹਨ, ਉਹ ਹਜੇ ਵੀ ਆਪਣਾ ਜੋ ਅਮੀਰ ਘਰਾਣੇ ਹਨ, ਉਹਨਾਂ ਦੀਆਂ ਗੋਦਾਂ ਦੇ ਵਿੱਚ ਹੀ ਆਪਣਾ ਬੈਠੇ ਹੋਏ ਦਿਖਾਈ ਦੇ ਰਹੇ ਹਨ। ਉਹਨਾਂ ਨਾਲ ਇਹ ਵੀ ਬੋਲਦਿਆਂ ਕਿਹਾ ਕਿ ਜਿਹੜਾ ਖਨੌਰੀ ਜਾਂ ਜਾਂ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਉਠਾ ਦਿੱਤਾ ਗਿਆ ਸੀ ਅਤੇ ਉਹਨਾਂ ਦੇ ਸਮਾਨ ਦੀ ਜ਼ਿੰਮੇਵਾਰੀ ਜਿਹੜੀ ਉਹ ਸਾਰੀ ਪੁਲਿਸ ਪ੍ਰਸ਼ਾਸਨ ਦੀ ਬਣਦੀ ਸੀ ਜਾਂ ਆਪਣਾ ਉੱਥੋਂ ਦੇ ਪ੍ਰਸ਼ਾਸਨ ਦੀ ਬਣਦੀ ਸੀ, ਲੇਕਿਨ ਉੱਥੇ ਕਿਸਾਨਾਂ ਨੂੰ ਉਹਨਾਂ ਵੱਲੋਂ ਉਠਾ ਦਿੱਤਾ ਗਿਆ, ਲੇਕਿਨ ਉਹਨਾਂ ਦੇ ਸਮਾਨ ਦੀ ਜਿਹੜੀ ਹੈ ਉਹ ਰਖਵਾਲੀ ਨਹੀਂ ਕੀਤੀ ਗਈ। ਬਹੁਤ ਸਾਰਾ ਸਮਾਨ ਜਿਹੜਾ ਕਿਸਾਨਾਂ ਦਾ ਚੋਰੀ ਹੋ ਗਿਆ ਹੈ। ਆਓ ਸਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਝੰਡਾ ਸਿੰਘ ਜੇਠੂਕੇ।
ਭਾਰਤੀ ਕਿਸਾਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੇਈ ਮਾਰਚ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ। ਸ਼ਹੀਦਾਂ ਸਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦਾਂ ਸਾਡੇ ਕਾਰਜ ਅਧੂਰੇ, ਸ਼ਹੀਦਾਂ ਸਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤੇਈ ਮਾਰਚ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ। ਪੰਜਾਬ ਦੇ ਸੰਯੁਕਤ ਮੋਰਚੇ ਵੱਲੋਂ ਸਾਰੀਆਂ ਜਥੇਬੰਦੀਆਂ ਨੂੰ ਆਪਦੇ ਆਪਦੇ ਹਿਸਾਬ ਨਾਲ ਅੱਜ ਦਾ ਜਿਹੜਾ ਦਿਨ ਹੈ, ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦਾ ਸ਼ਹੀਦੀ ਦਿਹਾੜਾ ਹੋਇਆ, ਉਹ ਸ਼ਹੀਦੀ ਦਿਹਾੜੇ ਦਾ ਦਿਨ ਹੈ। ਹਰ ਇੱਕ ਜਥੇਬੰਦੀ ਨੇ ਆਪਦੇ ਆਪਦੇ ਹਿਸਾਬ ਨਾਲ ਮਨਾਉਣਾ ਹੈ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਰਾ ਜ਼ਿਲ੍ਹਾ ਹੈੱਡਕੁਆਟਰਾਂ ਤੇ ਅੱਜ ਤਿੰਨਾਂ ਸ਼ਹੀਦਾਂ ਦਾ ਦਿਨ ਮਨਾ ਰਹੇ ਹਾਂ। ਇੱਥੇ ਅਸੀਂ ਬਠਿੰਡੇ ਦੇ ਵਿੱਚ ਮਨਾ ਰਹੇ ਹਾਂ, ਕਿਉਂਕਿ ਸਾਮਰਾਜ ਦੇ ਖਿਲਾਫ ਉਹ ਲੜਿਆ, ਇਨਕਲਾਬ ਜਿੰਦਾਬਾਦ ਦਾ ਨਾਅਰਾ ਦਿੱਤਾ। ਉਹਨੇ ਕਿਹਾ ਵੀ ਜਿਹੜੀ ਕੋਈ ਮਨੁੱਖਤਾ ਦੇ ਅਸਰ ਪਾਉਂਦੀ ਹੈ ਗੱਲ, ਚਾਹੇ ਉਹ ਚੰਗੀ ਹੈ ਚਾਹੇ ਮਾੜੀ ਹੈ, ਅਸੀਂ ਉਹਦੇ ਸਾਰੇ ਦੇ ਲਈ ਸਾਡਾ ਗੌਰ ਹੈ। ਹੁਣ ਵੀ ਉਹੀ ਹਾਲਤ ਹੈ ਕਿ ਪੂਰੀ ਤਰ੍ਹਾਂ ਮਨੁੱਖਤਾ ਦੇ ਉਲਟ ਸਾਰਾ ਵਾਤਾਵਰਨ ਹੈ। ਵੱਡੀ ਪੱਧਰ ਤੇ ਲੁੱਟ ਮਚਾਈ ਹੋਈ ਹੈ। ਜਿਹੜਾ ਕੋਈ ਬੋਲਣ ਦਾ ਅਧਿਕਾਰ ਹੈ, ਉਹ ਲਗਭਗ ਬਿਨਾਂ ਐਲਾਨਿਆ ਖੋਹਣ ਲਈ ਤਿਆਰ ਬੈਠੇ ਹੈ। ਜੇ ਇਹੋ ਜਿਹਾ ਜ਼ਬਰ ਜ਼ੁਲਮ ਚੱਲੂਗਾ, ਐ ਤਾਂ ਅੰਗਰੇਜ਼ਾਂ ਤੋਂ ਨਹੀਂ ਰੁਕੇ ਲੋਕ। ਜਦੋਂ ਅਗਲੇ ਦੇ ਢਿੱਡ ਨੇ ਰੋਟੀ ਮੰਗਣੀ ਹੈ, ਰੋਟੀ ਤਾਂ ਢਿੱਡ ਦੀ ਭੁੱਖ ਤਾਂ ਉਹਦੇ ਨਾਲ ਨਹੀਂ ਬੁਝਦੀ, ਗੋਲੀਆਂ ਨਾਲ ਨਹੀਂ ਬੁਝਦੀ, ਡਾਂਗ ਸੋਟੀ ਨਾਲ ਨਹੀਂ ਬੁਝਦੀ, ਇਹਨੂੰ ਤਾਂ ਰੋਟੀ ਨਾਲ ਬੁਝੂਗੀ। ਜੇ ਰੋਟੀ ਢਿੱਡ 'ਚ ਪੈਣ ਨਹੀਂ ਦੇਣੀ, ਫਿਰ ਸ਼ਾਂਤੀ ਕਿਵੇਂ ਹੋਊ?
ਇਸ ਕਰਕੇ ਜਿਹੜੇ ਰਾਹ ਹਾਕਮ ਪਏ ਐ, ਇਹ ਰਾਹ ਸਿਵਿਆਂ ਨੂੰ ਜਾਂਦਾ, ਜਿਹਨੂੰ ਉਹ ਵਿਕਾਸ ਕਹਿੰਦੇ ਆ। ਇਹ ਲੋਕਾਂ ਦਾ ਵਿਨਾਸ਼ ਕਰ ਰਿਹਾ ਹੈ ਵੀ ਸਾਰਾ ਕੁਝ ਹੀ ਤੁਸੀਂ ਕਾਰਪੋਰੇਟਰ ਨੂੰ ਥਮਾ ਦਿਓ। ਹੁਣ ਉਹ ਅਮਰੀਕਾ ਨੇ ਕਹਿਤਾ ਵੀ ਕੋਈ ਟੈਕਸ ਨਾ ਲਾਓ, ਜਿਹੜੀ ਅਸੀਂ ਚੀਜ਼ ਲਿਆਉਣੀ ਹੈ, ਕੋਈ ਟੈਕਸ ਨਾ ਲ- ਉਹਦੇ ਲਿਜਾਣ ਤੇ। ਉਹ ਤਾਂ ਫਿਰ ਕਣਕ ਹੈ ਜਿਹੜੀ, ਕਿੰਨੀਆਂ ਫਸਲਾਂ ਸਮੁੰਦਰਾਂ 'ਚ ਸਿੱਟਦੇ ਆ। ਇੱਥੋਂ ਵਾਲੇ ਤਾਂ ਫਿਰ ਜਿਹੜਾ ਅਸੀਂ ਲੜੀ ਜਾਂਦੇ ਆ ਕਿ ਸਾਨੂੰ ਪੂਰਾ ਰੇਟ ਮਿਲ ਜੇ, ਐਮਐਸਪੀ ਦੀ ਕਾਨੂੰਨੀ ਗਰੰਟੀ ਕਰ ਦਿਓ। ਇਹ ਇਹਦੀ ਗਰੰਟੀ ਕਿਹੜੀ ਰਹਿਣੀ ਹੈ? ਜੇ ਇਦੋਂ ਵੀ ਰੇਟ ਤਾਂ ਉਹਨੂੰ ਜਾ ਕੇ ਸਸਤੀ ਮਿਲੇ, ਜਿਹੜੀ ਸਮੁੰਦਰ 'ਚ ਸਿੱਟੀ ਉਹਨੂੰ ਤਾਂ ਕੁਛ ਹੀ ਮਿਲ ਜੇ ਇੱਥੋਂ। ਇੱਥੋਂ ਜਿਹੜੀ ਮਰਜ਼ੀ ਚੀਜ਼ ਹੈ, ਉਹਦੇ ਜੋ ਟੈਕਸ ਨਹੀਂ ਹੋਣਾ, ਉਹ ਬਾਹਰਲੇ ਦੇਸ਼ਾਂ ਦੇ ਮੁਨਾਫੇ ਤੇ ਵੇਚਣਗੇ। ਇਸ ਕਰਕੇ ਪੂਰੀ ਤਰ੍ਹਾਂ ਭਾਰਤ ਨੂੰ ਉਜਾੜਨ ਦੇ ਰਾਹ ਤੁਰੇ ਹੋਏ ਹੈ। ਇਸ ਕਰਕੇ ਸਾਰੇ ਲੋਕਾਂ ਨੂੰ ਲੋੜ ਹੈ, ਚਾਹੇ ਉਹ ਕੋਈ ਕਿੱਤਾ ਕਰਦਾ ਭਾਰਤ ਦਾ, ਚਾਹੇ ਪਿੰਡਾਂ ਵਾਲੇ ਹੈ, ਚਾਹੇ ਮਜ਼ਦੂਰ ਹੈ, ਚਾਹੇ ਸਨਅਤੀ ਮਜ਼ਦੂਰ ਹੈ ਤੇ ਚਾਹੇ ਸ਼ਹਿਰਾਂ ਦੇ ਵਿੱਚ ਕਾਰੋਬਾਰ ਵਾਲੇ ਹੈ। ਇੱਥੇ ਤੱਕ ਕਿ ਜਿਹੜੀ ਛੋਟੀ ਕੌਮੀ ਸਰਮਾਏਦਾਰੀ ਹੈ, ਉਹ ਵੀ ਬੁਰੀ ਤਰ੍ਹਾਂ ਮਾਰ ਥੱਲੇ ਹੈ, ਕਿਉਂਕਿ ਜਿੱਡੇ ਜਿੱਡੇ ਉਹ ਕੰਪਨੀ ਹੈ, ਉਹਨਾਂ ਦੇ ਮੂਹਰੇ ਕੌਮੀ ਸਰਮਾਏਦਾਰੀ ਨਹੀਂ ਰੁਕ ਸਕਦੀ। ਇਸ ਕਰਕੇ ਸਾਰਿਆਂ ਦੇ ਇਕੱਠੇ ਹੋ ਕੇ ਸਾਂਝੀ ਏਕਤਾ ਬਣਾ ਕੇ ਇਹਨਾਂ ਨੀਤੀਆਂ ਦੇ ਖਿਲਾਫ ਲੜਨ ਦੀ ਲੋੜ ਹੈ। ਅਸੀਂ ਅੱਜ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਇਹ ਸੱਦਾ ਦੇਵਾਂਗੇ ਲੋਕਾਂ ਨੂੰ ਕਿ ਮਰ ਭਰਾਵੋ, ਸਾਰਿਆਂ ਨੇ ਜਾਣਾ ਹੈ। ਗਏ ਭਗਤ ਸਿੰਘ ਵਰਗੇ ਵੀ ਹੈ, ਪਰ ਜਿੰਨਾ ਚਿਰ ਦੁਨੀਆ ਰਹਿੰਦੀ ਉਹਨੇ ਤੇਈ ਸਾਲ ਦੇ ਰਹਿਣਾ ਹੈ। ਫਿਰ ਮੌਤ ਕਿਹੜੀ ਚੁਣੀ ਹੈ? ਭੁੱਖ ਵਾਲੀ, ਨੰਗ ਵਾਲੀ, ਜਲੀਲਤ ਵਾਲੀ ਜ਼ਿੰਦਗੀ ਜਿਉਣੀ ਹੈ ਕਿ ਜਾਨ ਖਰੇ ਉਸ ਵਾਲੀ ਜ਼ਿੰਦਗੀ ਜਿਉਣੀ ਹੈ? ਫਿਰ ਸਾਰੇ ਲੋਕਾਂ ਨੂੰ ਮੈਦਾਨ ਚ ਆਉਣਾ ਪਊ। ਅਸੀਂ ਅੱਜ ਸ਼ਹੀਦੀ ਦਿਹਾੜੇ ਤੇ ਸੱਦਾ ਦੇਣਾ ਸਾਰੇ ਲੋਕਾਂ ਨੂੰ।
ਮੁੱਖ ਮੰਤਰੀ ਵੱਲੋਂ ਵੀ ਸਹੁੰ ਚੁੱਕ ਸਮਾਗਮ ਦੇ ਵਿੱਚ ਜੇ ਆਪਾਂ ਆਖੀਏ ਸਹੁੰ ਖਾਧੀ ਗਈ ਭਗਵੰਤ ਸਿੰਘ ਆਪਣਾ ਉਹਨਾਂ ਵੱਲੋਂ।
ਦੇਖੋ, ਉਹਨਾਂ ਨੇ ਪਖੰਡ ਕਰਨਾ ਹੁੰਦਾ ਹੈ। ਦੇਸ਼ ਆਜ਼ਾਦ ਹੋ ਗਿਆ, ਜਿਹੜਾ ਭਗਤ ਸਿੰਘ ਦਾ ਪਿਸਤੌਲ ਉਦੋਂ ਫੜ ਲਿਆ ਅੰਗਰੇਜ਼ਾਂ ਨੇ, ਉਹਨੇ ਵਾਸਤੇ ਮੁਲਜ਼ਮ ਸੀ ਗਿਆ, ਉਹ ਅੱਤਵਾਦੀ ਸੀ, ਮੁਲਜ਼ਮ ਸੀ, ਜੋ ਮਰਜ਼ੀ ਕਹਿਣ, ਉਹ ਬਗਾਨੀ ਹਕੂਮਤ ਸੀ। ਜਿਹਨੂੰ ਕਹਿੰਦੇ ਸਾਨੂੰ ਦੇਸ਼ ਨੂੰ ਆਜ਼ਾਦੀ ਦਵਾਤੀ, ਉਹਦਾ ਪਿਛਲੇ ਸਾਲਾਂ ਤੱਕ ਦਾ ਜਿਹੜਾ ਪਿਸਤੌਲ ਆ, ਉਹ ਜਿਹੜਾ ਕ੍ਰਾਈਮ ਬੈਂਚ ਬ੍ਰਾਂਚ ਹੁੰਦੀ ਹੈ, ਉਹ 'ਚ ਰੱਖੀ ਰੱਖਿਆ। ਇਹ ਵੀ ਉਹਨੂੰ ਮਤਲਬ ਉਹੀ ਮੰਨਦੇ ਸੀਗੇ। ਤੇ ਜੇ ਹੁਣ ਕੋਈ ਤਹਾਂ ਵਾਲੇ ਵੀ ਉਹਦਾ ਦਿਨ ਮਨਾਉਣ, ਪੰਜਾਬ ਸਰਕਾਰ ਵਾਲੇ ਕੋਈ ਦਿਨ ਮਨਾਉਣ, ਪਾਰਟੀ ਵਾਲੇ ਮਨਾਉਣ, ਇਹ ਪਖੰਡ ਹੈ। ਲੋਕਾਂ ਨੂੰ ਦੇਖਣਾ ਚਾਹੀਦਾ ਹੈ ਵੀ ਇਹ ਭਾਈ ਬਸੰਤੀ ਬੰਨ੍ਹ ਕੇ ਕੋਈ ਭਗਤ ਸਿੰਘ ਨਹੀਂ ਬਣ ਸਕਦਾ, ਇਨਕਲਾਬ ਦਾ ਨਾਅਰਾ ਜਿੰਦਾਬਾਦ ਕਹਿ ਕੇ ਕੋਈ ਭਗਤ ਸਿੰਘ ਨਹੀਂ ਬਣ ਸਕਦਾ। ਉਹਦਾ ਸਾ- ਨੀਤੀਆਂ ਹੈ ਉਹਦੀਆਂ ਜਿਹੜੀਆਂ, ਉਹਦਾ ਜਿਹੜਾ ਅਮਲ ਹੈ, ਉਹ ਸਾਮਰਾਜੀਆਂ ਦੇ ਉਲਟ ਹੋਊਗਾ। ਜਿਹਦਾ ਅਮਲ ਸਾਮਰਾਜੀਆਂ ਦੇ ਪੱਖ 'ਚ ਹੈ, ਉਹ ਸੌ ਵਾਰੀ ਕਹੀ ਜਾਵੇ ਇਨਕਲਾਬ। ਇਸ ਕਰਕੇ ਪਖੰਡ ਕਰਦੇ ਆ, ਲੋਕਾਂ ਨੂੰ ਇਹਨਾਂ ਦਾ ਪਖੰਡ ਸਮਝਣਾ ਚਾਹੀਦਾ। ਹੁਣ ਤਾਂ ਉਹ ਨੰਗੇ ਚਿੱਟੇ ਇਸ ਰਾਹ ਤੇ ਆ ਗਏ ਵੀ ਅਸੀਂ ਤਾਂ ਕਾਰਪੋਰੇਟਰ ਨੇ ਜਿਹੜਾ ਘੁੰਡ ਕੰਡ ਕੱਢਿਆ ਸੀ, ਉੱਤੇ ਚੱਕ ਕੇ ਪਰੇ ਮਾਰਿਆ। ਉਹ ਤਾਂ ਨੰਗੇ ਚਿੱਟੇ ਉਸ ਰਾਹ ਤੇ ਆ ਗਏ ਵੀ ਕੁਛ ਕਰ ਨਹੀਂ ਦੇਣਾ, ਤੇ ਉਹਨਾਂ ਨੂੰ ਸੱਦਾ ਵੀ ਆਓ ਪੰਜਾਬ 'ਚ, ਰਾਹ ਪੱਧਰਾ ਕਰ ਲਿਆ ਸੀ।
ਜਿਹੜਾ ਹੋਇਆ ਹਮਲਾ, ਉਹ ਵੀ ਕਿਸ ਤਰ੍ਹਾਂ ਦੇਖਦੇ ਹੋ?
ਜਿੱਡਾ ਉਹ ਕੀਤਾ ਹੈ, ਸ਼ਾਇਦ ਮੈਨੂੰ ਲੱਗਦਾ ਕੋਈ ਵਿਰੋਧੀ ਹਕੂਮਤ ਵੀ ਹੁੰਦੀ, ਉਹ ਵੀ ਐ ਨਹੀਂ ਸੀ ਕਰਦੀ। ਠੀਕ ਹੈ, ਜਦੋਂ ਤੁਸੀਂ ਬੰਦੇ ਅਰੈਸਟ ਕਰ ਲਏ, ਤੁਸੀਂ ਧਰਨਾ ਚੁਕਾਤਾ, ਐਡਾ ਅਤਿਆਚਾਰ ਕੀਤਾ, ਬਜ਼ੁਰਗਾਂ ਦੇ ਘੜੀਸੇ ਹੈ, ਫਿਰ ਉਹਨਾਂ ਦਾ ਸਮਾਨ ਵੀ ਤਾਂ ਘੱਟੋ ਘੱਟ ਤੁਸੀਂ ਸਾਂਭ ਸਕਦੇ, ਜ਼ਿੰਮੇਵਾਰੀ ਬਣਦੀ ਤੁਹਾਡੀ। ਸਮਾਨ ਤੁਸੀਂ ਪੁਲਿਸ ਵਾਲੀ ਚੋਰੀ ਕਰਕੇ ਲੈ ਗਏ ਹੈ। ਹੁਣ ਉਹ ਕਹਿਣ ਜੀ ਲੋਕ ਲੈ ਗਏ ਚੋਰੀ ਕਰਕੇ, ਜ਼ਿੰਮੇਵਾਰੀ ਕਿਹਦੀ ਹੈ? ਜਦੋਂ ਉਹਨਾਂ ਨੇ ਕ- ਉਹਨਾਂ ਦੀ ਕਸਟਡੀ 'ਚ ਆ ਗਿਆ ਸਾਰਾ ਕੁਝ, ਬੰਦੇ ਵੀ ਕਸਟਡੀ 'ਚ ਲੈ ਲਏ, ਕੁਝ ਆਸੇ ਪਾਸੇ ਹੋ ਗਏ, ਸਾਰਾ ਸਮਾਨ ਉਹਨਾਂ ਦੀ ਕਸਟਡੀ 'ਚ ਹੈ, ਉਹਦਾ ਜ਼ਿੰਮੇਵਾਰ ਕੌਣ ਹੈ?
ਇਸ ਕਰਕੇ ਜੋ ਸਾਰਾ ਨੁਕਸਾਨ ਹੋਇਆ, ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਬਣਦੀ ਹੈ, ਹੋਰ ਕੋਈ ਜ਼ਿੰਮੇਵਾਰ ਨਹੀਂ, ਤੇ ਇਹਦੀ ਭਰਪਾਈ ਇਹਨੂੰ ਕਰਨੀ ਪੈਣੀ।